ਕਿੱਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਇਹ ਤਾਂ ਸੁਖਵੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ ਉਹ ਦੱਸ ਦਿੰਦੇ ਆ ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ ਛੱਤ ਜੀ ਕਿਉਂ ਲਵਾ ਲਈ ਕਹਿੰਦੇ ਜੀ ਕੀ ਕਰੀਏ ਧੁੱਪ ਲੱਗਦੀ ਹੈ ਮੈਂ ਕਿਹਾ ਅੱਛਾ ਮੈਂ ਕੀ ਕਹਿੰਦੇ ਹੁੰਦੇ ਨੇ ਕਹਿੰਦਾ ਸੰਗਰੇਜੀ ਜੀ ਬੋਲਦੇ ਹੁੰਦੇ ਐ ਹਾਊ ਮੱਚ ਇਜ਼ ਦ ਟੈਂਪਰੇਚਰ ਆਊਟਸਾਈਡ ਕਿਨ ਅਸੀਂ ਕਹਿੰਨੇ ਸਰ 42 ਡਿਗਰੀ ਓ ਮਾਈ ਗਾਡ ਇਟਸ ਟੂ ਹਾਰਟ ਟੂ ਹਾਰਟ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਉਣ ਚੱਲਾਂਗੇ ਸਿਰ ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ ਮੈਂ ਤਾਂ ਜਦੋਂ 44 46 47 ਹੁੰਦਾ ਉਦੋਂ 35 ਪਿੰਡ ਕੱਢ ਦਿੰਨਾ ਸੋ ਵੀਰੋ ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ ਇਹ ਕਾਕੇ ਨੇ ਇਹਨਾਂ ਦੇ ਘਰ ਆਣੀਆਂ ਬੀਬਾ ਜੀ ਨੇ ਆਪਾਂ ਦੇਸੀ ਆ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਨੇ ਆ ਜਸਵੰਤ ਵਾਲੀ ਭੋਲੇ ਵਾਲੀ ਗਰਮੇਲ ਵਾਲੀ ਹਨਾ ਆਪਾਂ ਤਾਂ ਆਮ ਜਿਹੇ ਬੰਦੇ ਆ ਸੋ ਮੈਂ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਆ ਮੈਨੂੰ ਬੜਾ ਵਧੀਆ ਲੱਗਦਾ ਸੋ ਵੀਰੋ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ ਜਦੋਂ 13 ਜੀਰੋ ਹੋ ਜਾਊਗਾ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਮੈਂ ਫ੍ਰੀ ਮਾਈਂਡ ਹੋ ਕੇ ਕੰਮ ਕਰਦੇ ਆ ਨਾ ਬਹੁਤ ਕੁਝ ਸੋਚੀ ਬੈਠਾ ਪੰਜਾਬ ਵਾਸਤੇ ਪਰ ਆ ਜਿਹੜੇ ਵਿਰੋਧੀ ਧਿਰ ਵਾਲੇ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ ਤੜਕੀ ਕੋਈ ਗੁੰਮਰਾਹ ਕਰਨ ਲੱਗ ਜਾਂਦੇ ਆ ਲੋਕਾਂ ਨੂੰ ਉਹਨਾਂ ਦੇ ਸਾਰਿਆਂ ਦੇ ਮੂੰਹ ਬੰਦ ਕਰੋ ਉਸ ਤੋਂ ਬਾਅਦ ਕੰਮ ਕੌਣ ਕਰੂਗਾ ਤੁਸੀਂ ਤੇ ਅਸੀਂ ਮਤਲਬ ਆਪਾਂ ਦੋਨੇ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਇਹਨਾਂ ਦੇ ਮੂੰਹ ਬੰਦ ਹੋ ਜਾਣਗੇ ਤੁਸੀਂ ਸ਼ਰਤ ਲਾ ਲਿਓ 4 ਤਰੀਕ ਨੂੰ ਉਹਨਾਂ ਦੇ ਬਿਆਨ ਆਉਣਗੇ ਹਾਂਜੀ ਅਸੀਂ ਆਪਣੀ ਪਾਰਟੀ ਦੇ ਵਿੱਚ ਇਹਦਾ ਮੰਨਸਨ ਕਰਾਂਗੇ ਇਹ 13 ਦੀਆਂ 13 ਕਿਉਂ ਹਾਰੇ ਏ ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ ਚ ਉਸ ਤੋਂ ਬਾਅਦ ਮੰਥਨ ਤੋਂ ਬਾਅਦ ਲੜਨਗੇ ਦੋ ਸਾਲ ਇਹਨਾਂ ਦੀ ਲੜਾਈ ਚ ਲੰਘ ਜਾਣਿਆ ਉਹਨੇ ਚਿਰਚ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ ਇਸ ਵਕਤ ਪੰਜਾਬ ਦੇ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਨੇ ਆ ਤੜਕੀ ਜਿਹੜੇ ਲੱਗ ਜਾਂਦੇ ਆ ਆ ਖੈਰਾ ਬਾਜਵਾ ਬੜਿੰਗ ਤੜਿੰਗ ਪਤਾ ਨਹੀਂ ਕੀ ਕੀ ਹੈ ਹਾਂ ਕੋਟਾ ਲਿਓ ਇੱਕ ਤਰੀਕ ਨੂੰ ਜਦੋਂ ਪੋਲਿੰਗ ਬੂਥ ਤੇ ਜਾਓਗੇ ਝਾਰੂ ਵਾਲਾ ਬਟਨ ਦਬੋਂਗੇ ਤਾਂ ਮਸ਼ੀਨ ਚੋਂ ਇੱਕ ਐਦਾਂ ਦੀ ਆਵਾਜ਼ ਆਊਗੀ ਤੁਸੀਂ ਚੁੱਪ ਰਹੋ ਤੁਸੀਂ ਚੁੱਪ ਰਹੋ ਆਵਾਜ਼ ਸੁਣਿਓ ਜਦੋਂ ਇੱਕ ਤਰੀਕ ਨੂੰ ਬਟਨ ਦਬੋਂਗੇ ਐਦਾਂ ਦੀ ਆਵਾਜ਼ ਆਊਗੀ ਆਵਾਜ਼ ਆਵਾਜ਼ ਉੱਚੀ ਕਰ ਇਹਨੂੰ ਤੁਸੀਂ ਮਸ਼ੀਨ ਦੀ ਆਵਾਜ਼ ਨਾ ਸਮਝੋ ਇਹਨੂੰ ਕਾਲੀਆਂ ਕਾਂਗਰਸਿਆਂ ਬੀਜੇਪੀ ਵਾਲਿਆਂ ਦੀਆਂ ਚੀਕਾਂ ਸਮਝੋ ਸਮਝ ਗਏ ਤੁਹਾਨੂੰ ਪੈਸੇ ਦੇਣ ਆਉਣਗੇ ਇਹ ਆ ਹੁਣ ਅਗਲੇ ਹਫਤੇ ਆ ਹਫਤਾ ਜਿਹੜਾ ਇਹਨਾਂ ਦਾ ਪੈਸੇ ਵੰਡਣ ਦਾ ਹੈ ਮੇਰੀ ਹੱਥ ਬਨ ਕੇ ਬੇਨਤੀ ਹੈ ਜੇ ਤੁਹਾਨੂੰ ਪੈਸੇ ਦੇਣ ਆਏ ਮਨਾ ਨਹੀਂ ਕਰਨਾ ਲక్ష్ਮੀ ਨੀ ਮੋੜਦੇ ਹੁੰਦੇ ਕਰਿਆਈ ਓਏ ਥੋਡੇ ਹੀ ਨੇ ਇਹਨਾਂ ਨੇ ਕਿਹੜਾ ਨਰਮਾ ਬੀਜਿਆ ਉਹ ਪੈਸੇ ਫੜ ਲਿਓ ਤੇਨਾਂ ਨੂੰ ਕਹਿ ਦਿਓ ਵੀ ਹਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ ਹੈ ਬੜਾ ਸਾਮੀਦਾਰ ਇਲਾਕਾ ਹੈ ਬੜਾ ਸਾਮੀਦਾਰ ਇਲਾਕਾ ਹੈ ਬਈ ਸਾਰੇ ਸਮਝ ਗਏ ਇਹਨਾਂ ਨੇ ਆਪਣੀਆਂ ਬਹੁਤ ਚੀਕਾਂ ਕਢਾਈਆਂ ਯਾਰ ਤਿੰਨ ਪੀੜੀਆਂ ਦੀ ਪੜਾਅ ਸੁਪਈਆ ਕੱਢਣ ਵਾਲੀ ਹਜੇ ਹਜੇ ਤਾਂ 2 ਸਾਲਾਂ ਦੇ ਕੰਮ ਗਿਣਾਉਣਾ 43000 ਨੌਕਰੀਆਂ ਬਿਜਲੀ ਦੇ ਬਿੱਲ ਫ੍ਰੀ ਥਰਮਲ ਪਲਾਂਟ ਖਰੀਦ ਲਿਆ ਰਾਸ਼ਨ ਘਰੇ ਮਿਲੂ ਕਣਕ ਮਿਲੂ ਜੇ ਆਟਾ ਕੋਈ ਨਹੀਂ ਚਾਹੁੰਦਾ ਨੋ ਪ੍ਰੋਬਲਮ 100% ਘਰ ਕਹਿੰਦੇ ਨੇ ਸਾਨੂੰ ਕਣਕ ਦਿਓ ਔਰ ਕਣਕ ਵੀ ਉਹ ਮਿਲੂ ਜਿਹੜੀ ਆ ਪਿਛਲੇ ਹਫ਼ਤੇ ਮੰਡੀ ਚਾਈ ਸੀ ਜਮਾ ਨਵੀਂ ਤਾਜ਼ਾ ਕਣਕ ਮਿਲੂਗੀ ਕੋਈ ਸੁਸਰੀ ਵਾਲੀ ਜਾਂ ਮਿੱਟੀ ਵਾਲੀ ਕਣਕ ਨਹੀਂ ਦੇਣੀ ਸੋ ਲੋਕਤੰਤਰ ਬਚਾਉਣਾ ਹੈ ਸੰਵਿਧਾਨ ਬਚਾਉਣਾ ਹੈ ਅੱਜ ਮੈਨੂੰ ਤੁਹਾਡੇ ਕੋਲੇ ਆ ਕੇ ਬੱਦਲਬਾਈ ਜੀ ਦਾ ਮੈਨੂੰ ਪਤਾ ਲੱਗ ਗਿਆ ਕਿਉਂਕਿ ਕਿਉਂਕਿ ਪਤਾ ਕੀ ਹੈ ਥਰਮਾਮੀਟਰ ਲਾ ਕੇ ਥਰਮਾਮੀਟਰ ਲਾ ਕੇ ਡਾਕਟਰ ਚੈੱਕ ਕਰ ਲੈਂਦਾ ਐਂਜੇ ਕਰਕੇ ਵੀ ਹਾਂ ਕੋਈ ਖਾਸ ਗੱਲ ਨਹੀਂ ਤੇ ਫਿਰ ਜਦੋਂ ਚੈੱਕ ਕਰਕੇ ਉਹ ਫਿਰ ਦਵਾਈ ਦਿੰਦਾ ਹੈ ਤਾਂ ਉਹਦੇ ਨਾਲ ਇਲਾਜ ਹੋ ਜਾਂਦਾ ਹੈ ਸੋ ਚੰਗੇ ਡਾਕਟਰ ਤੋਂ ਦਵਾਈ ਲਓ ਆਹ ਕਿੱਧਰੋਂ ਆ ਗਿਆ ਕੋਈ ਇੱਧਰੋਂ ਆ ਗਿਆ ਕੋਈ ਆ ਆਪਾ ਉਹ ਬਠਿੰਡਿਆ ਲੁਧਿਆਣੀ ਫਿਰਦਾ ਹੈ ਬੜਿੰਗ ਹਣਾ ਉਹ ਉੱਥੇ ਲੜਦੇ ਫਿਰਦੇ ਇੱਕ ਦੂਜੇ ਨਾਲ ਇੱਕ ਦੂਜੇ ਦੀਆਂ ਆਡੀਓ ਪਤ ਨਹੀਂ ਕੀ ਕਰੀ ਜਾਣ ਦੋ ਇਹਨਾਂ ਨੂੰ ਇਹੀ ਕੰਮ ਕਰੀ ਜਾਣ ਦੋ ਆਪਾਂ ਨੇ ਕੀ ਲੈਣਾ ਇਹ ਆਪਣੀਆਂ ਗੋਟੀਆਂ ਫਿੱਟ ਕਰਨ ਤੇ ਰਹਿ ਜਾਣਗੇ ਉਹ ਨਜ਼ਰ 'ਚ ਲੋਕ ਆਪਣੇ ਨਾਲ ਫਿੱਟ ਹੋ ਜਾਣਗੇ ਸਿੱਧੀ ਜੀ ਗੱਲ ਹੈ ਤੁਹਾਡੇ ਵਰਗਾ ਐਂ ਰਹੂੰਗਾ ਇਹੋ ਜਿਹਾ ਸਵਾ ਦੋ ਸਾਲ ਚ ਇੱਕ ਰੁਪਏ ਦਾ ਕੋਈ ਇਲਜ਼ਾਮ ਲਾ ਕੇ ਦਿਖਾ ਦੇ ਵੀਰੋਂ ਪੈਸੇ ਕਮਾਉਣ ਵਾਲੇ ਕੰਮ ਤਾਂ ਛੱड़ ਤੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਅਮੀਰਾਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਗੋ ਜਵਾਬ ਆਇਆ ਫਿਰ ਆ ਜਵਾਬ ਸੁਣਿਓ ਕਹਿੰਦਾ ਗਲਤ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਮ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਮ ਲੈਂਦਾ ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰਨਾਨਕ ਦੇਵ ਜੀ ਦੁਕਾਨ ਖੋਲ ਕੇ ਬੈਜਾਂਦੇ ਤਾਂ ਸੱਜਣ ਠੱਗ ਵਰਗਿਆਂ ਨੂੰ ਕੌਣ ਸਦਾਰਦਾ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਉਹ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਉਹ ਚਾਰ ਉਦਾਸੀਆਂ ਕਰਕੇ ਕਿਰਤ ਕਰੋ ਦਾ ਵੰਡ ਛਕੋ ਦਾ ਨਾਮ ਜਪੋ ਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਜਿਹੜਾ ਕਿ ਮੈਂ ਲੈ ਰਿਹਾ ਮੈਨੂੰ ਮੁੱਚ ਕੇ ਦੇਖੋ ਪਤਨਵਾਦ ਆ ਭਾਈ ਮੈਨੂੰ ਤੁਹਾਡੇ ਤੇ ਮਾਣ ਆ ਜੇ ਤੁਸੀਂ ਲਵ ਯੂ ਕਹਿੰਦੇ ਹੋ ਮੈਂ ਲਵ ਯੂ 2 3 4 5 6 ਕਹਿੰਦਾ ਜੇ ਤੁਸੀਂ ਮੇਰੇ ਤੇ ਮਾਨ ਕਰਦੇ ਹੋ ਮੈਂ ਤੁਹਾਡੇ ਤੇ ਤਿੱਗਣਾ ਮਾਨ ਕਰਦਾ ਉਸੇ ਮਾਨ ਸਰਦਾ ਬਾਈ ਤੁਰਿਆ ਫਿਰਦਾ ਮੈਂ ਮੈਨੂੰ ਪੁੱਛ ਲੈਂਦੇ ਆ ਪੱਤਰਕਾਰ ਕਹਿੰਦੇ ਮੁੱਖ ਮੰਤਰੀ ਐਨੇ ਐਨੇ ਰੋਡ ਸ਼ੋਅ ਕਰੀ ਜਾਂਦਾ ਰਹਿੰਦਾ ਤੁਹਾਨੂੰ ਗਰਮੀ ਗਰਮੀ ਨਹੀਂ ਮੈਂ ਕਿਹਾ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲ ਕੇ ਆਇਆ ਇਹ ਤਾਂ ਸੁਖਵੀਰ ਬਾਦਲ ਹੋਰੀ ਨੇ ਜੀਪ ਤੇ ਵੀ ਛੱਤ ਲਵਾਈ ਫਿਰਦਾ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਜਾਣਾ ਤਾਪਮਾਨ ਪੁੱਛਦੇ ਆ ਪਹਿਲਾਂ ਅਫਸਰ ਸਾਡੇ ਹੀ ਲੱਗੇ ਹੋਏ ਨਾ ਨਾਲ ਉਹ ਦੱਸ ਦਿੰਦੇ ਆ ਮੈਂ ਕਿਹਾ ਛੱਤ ਜੀ ਕਿਉਂ ਲਵਾ ਲਈ ਆ ਛੱਤ ਜੀ ਕਿਉਂ ਲਵਾ ਲਈ ਕਹਿੰਦੇ ਜੀ ਕੀ ਕਰੀਏ ਧੁੱਪ ਲੱਗਦੀ ਆ ਮੈਂ ਕਿਹਾ ਅੱਛਾ ਮੈਂ ਕੀ ਕਹਿੰਦੇ ਹੁੰਦੇ ਨੇ ਕਹਿੰਦੇ ਸਾਨੂੰ ਅੰਗਰੇਜ਼ੀ ਚ ਪੁੱਛਦੇ ਹੁੰਦੇ ਆ ਹਾਊ ਮੱਚ ਇਜ਼ ਦਾ ਟੈਂਪਰੇਚਰ ਆਊਟਸਾਈਡ ਕਹਿੰਦੇ ਅਸੀਂ ਕਹਿੰਨੇ ਸਰ 42 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਡ ਟੂ ਹਾਰਡ 30 ਡਿਗਰੀ ਹੋਇਆ ਤਾਂ ਦੱਸਿਓ ਪੰਜਾਬ ਬਚਾਉਣ ਚੱਲਾਂਗੇ ਫਿਰ ਇਹਨਾਂ ਦਾ ਪੰਜਾਬ ਤਾਂ 30 ਡਿਗਰੀ ਤੇ ਮੈਂ ਤਾਂ ਜਦੋਂ 44 46 47 ਹੁੰਦਾ ਉਦੋਂ 35 ਪਿੰਡ ਕੱਢ ਦਿੰਨਾ ਸੋ ਵੀਰੋ ਇਹਨਾਂ ਨਾਲ ਆਪਣਾ ਕੀ ਮੁਕਾਬਲਾ ਹੈ ਇਹ ਕਾਕੇ ਨੇ ਇਹਨਾਂ ਦੇ ਘਰ ਵਾਲੀਆਂ ਬੀਬਾ ਜੀ ਨੇ ਆਪਾਂ ਦੇਸੀ ਆ ਆਪਣੀਆਂ ਘਰ ਵਾਲੀਆਂ ਨੂੰ ਆਪਾਂ ਬੁਲਾਉਨੇ ਆ ਜਸਵੰਤ ਵਾਲੀ ਭੋਲੇ ਵਾਲੀ ਗਰਮੇਲ ਵਾਲੀ ਹਨਾ ਆਪਾਂ ਤਾਂ ਆਮ ਜਿਹੇ ਬੰਦੇ ਆ ਯਾਰ ਸੋ ਮੈਂ ਤਾਂ ਤੁਸੀਂ ਬਾਈ ਵੀ ਕਹਿ ਲੈਂਦੇ ਹੋ ਬਾਈ ਜੀ ਕਹਿ ਕੇ ਫੋਟੋ ਵੀ ਖਿਚਾ ਲੈਂਦੇ ਹੋ ਮੈਨੂੰ ਬਾਲਾ ਵਧੀਆ ਲੱਗਦਾ ਮੈਨੂੰ ਚੰਗਾ ਲੱਗਦਾ ਵੀ ਐਂ ਰਹਿਣਾ ਹੈ ਕਈ ਲੋਕਾਂ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਜੇ ਮੈਂ ਪਿੰਡ ਜਾਣਾ ਮੇਰੇ ਮੈਂ ਸੱਚੀ ਗੱਲ ਦੱਸਦਾ ਤੁਹਾਨੂੰ ਮੈਂ ਕਿਹੜਾ ਭਾਸ਼ਣ ਕਰਦਾ ਮੈਂ ਜਦੋਂ ਪਿੰਡ ਜਾਣਾ ਮੈਂ ਸਾਰੇ ਪਿੰਡ ਵਾਲਿਆਂ ਨੂੰ ਜਾਣਦਾ ਹੁਣ ਮੁੰਡਿਆਂ ਨੂੰ ਪ੍ਰਗਟ ਟਹਿਲਾ ਹੈਨਾ ਪੋਲਾ ਹੈਨਾ ਸਾਰੇ ਨਾਲ ਹੀ ਤਾਂ ਖੇਡਦੇ ਰਹੇ ਆ ਮੰਗੇਵਰੀ ਤੇ ਜਦੋਂ ਮੈਂ ਉਹਨਾਂ ਨੂੰ ਨਾਂ ਲੈ ਕੇ ਬੁਲਾਉਣਾ ਉਹ ਮੈਨੂੰ ਪਤਾ ਕੀ ਕਹਿੰਦੇ ਬਾਈ ਤੂੰ ਹਜੇ ਵੀ ਸਾਡਾ ਨਾਂ ਜਾਣਦਾ ਹੈ ਮਤਲਬ ਕਿਉਂਕਿ ਪਤਾ ਕੀ ਹੈ ਲੋਕਾਂ ਨੂੰ ਐ ਲੱਗਣ ਲੱਗ ਜਾਂਦਾ ਨਾ ਕਿ ਵੱਡਾ ਹੋ ਕੇ ਬੰਦਾ ਭੁੱਲ ਜਾਂਦਾ ਵੀਰ ਮੈਨਾਂ ਤਾਂ ਨਾਂ ਭੁੱਲ ਗਿਆ ਹੋਣਾ ਨਾ ਉਹ ਮੈਂ ਕਿਹਾ ਨਹੀਂ ਓ ਟਹਲੇ ਯਾਰ ਤੇਰਾ ਨਾਂ ਕਿਵੇਂ ਭੁੱਲ ਜਾਾਂਗੇ ਤੇਰੇ ਨਾਲ ਤਾਂ ਖੇਡੇ ਹੋਇਆ ਯਾਰ ਗੁੱਲੀ ਡੰਡਾ ਸੋ ਵੀਰੋ ਜਿੱਥੇ ਮਰਜ਼ੀ ਚਲੇ ਜਾਓ ਜਿੱਡੇ ਮਰਜ਼ੀ ਵੱਡੇ ਬਣ ਜਾਓ ਤੁਸੀਂ ਆਪਣੇ ਬਚਪਨ ਦੇ ਦੋਸਤਾਂ ਤੋਂ ਆਪਣੇ ਪ੍ਰਾਇਮਰੀ ਸਕੂਲ ਵਾਲੇ ਮਾਸਟਰਾਂ ਤੋਂ ਆਪਣੇ ਸਾਰੇ ਯਾਰਾਂ ਦੋਸਤਾਂ ਤੋਂ ਤੇ ਆਪਦੇ ਮਾਪਿਆਂ ਤੋਂ ਤੇ ਆਪਦੇ ਕੋਚਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ ਉਂਝ ਦੇ ਮਰਜੀ ਬਣ ਪੱਢੇ ਬਣ ਜੋ ਉਹਦੇ ਚ ਬਣ ਜੋ ਸੋ ਮੈਂ ਤਾਂ ਬਈ ਜੜਾਂ ਧਰਤੀ ਤੇ ਰੱਖੀਆਂ ਹੋਈਆਂ ਨੇ ਮੈਂ ਤਾਂ ਧਰਤੀ ਤੇ ਰਹੂੰਗਾ ਮੈਨੂੰ ਤਾਂ ਧਰਤੀ ਦੀ ਨਿਆਰਾ ਆਉਂਦਾ ਜਦੋਂ ਨੇਰੀ ਆਉਂਦੀ ਹੈ ਗਮਲੇਆਂ ਵਾਲੇ ਫੁੱਲ ਟੁੱਟ ਜਾਂਦੇ ਆ ਬਾਈ ਬੋੜ ਬੱਜ ਜਾਂਦੇ ਆ ਕਿਉਂਕਿ ਬੋੜਾਂ ਦੀਆਂ ਜੜਾਂ ਲੱਗੀਆਂ ਹੋਈਆਂ ਧਰਤੀ ਨਾਲ ਜੜਾਂ ਨੂੰ ਕਦੇ ਪੁੱਲਣੀਆਂ ਚਾਹੀਦੀਆਂ ਸੋ ਧੰਨਵਾਦ ਤੁਹਾਡਾ ਇੰਨਾ ਪਿਆਰ ਦਿੰਨੇ ਹੋ ਐਨੇ ਫੁੱਲ ਦਿੰਨੇ ਹੋ ਇੱਕ ਪਾਸੇ ਤਾਂ ਆ ਪਿਆਰ ਹੈ ਇੱਕ ਪਾਸਤਾ ਪਿਆਰ ਹੈ ਦੂਜੇ ਪਾਸੇ ਆ ਕਾ ਨੇ ਕਾਲੀ ਨੇ ਭਾਜਪਾ ਵਾਲੇ ਨੇ ਕਾਂਗਰਸੀ ਨੇ ਉਹਨਾਂ ਨਾਲ ਉਹਨਾਂ ਨੂੰ ਜੇ ਉਹਨਾਂ ਨੂੰ ਜੇ ਪਹਿਲੇ ਜੇ ਆਉਂਦੇ ਆਉਂਦੇ ਮੱਥੇ ਲੱਗ ਜਾਣ ਬੰਦਾ ਮੁੜ ਕੇ ਘਰੇ ਜਾ ਕੇ ਮੱਥਾ ਧੋਂਦਾ ਕਹਿੰਦਾ ਛੱਡ ਜਾਰ ਪਰੇ ਕੰਮ ਨਹੀਂ ਬਣਨਾ ਆ ਜਾ ਮੂਰੇ ਮੱਥੇ ਲਾਗੇ ਸੀ ਇਹ ਸੋ ਇਹਨਾਂ ਦਾ ਇਹ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿਕਲੀ ਮੈਂ ਨਾ ਅੱਜ ਅੱਜ ਲਿਖੂੰਗਾ ਅੱਜ ਬਠਿੰਡੇ ਜਾਣਾ ਹੁਣ ਇਸ ਤੋਂ ਬਾਅਦ ਮੈਂ ਜਾਂਦੇ ਜਾਂਦੇ ਹੁਣ ਲਿਖਣਾ ਦਿਮਾਗ 'ਚ ਖਿਆਲ ਤਾਂ ਆ ਗਿਆ ਤੋ ਲਿਖੂਗਾ ਕਿਕਲੀ 2 ਠੀਕ ਹੈ ਨਾ ਉਹਦਾ ਇੰਨਾ ਕਿ ਮੈਂ ਸੁਣਾ ਦਨਾ ਕਿ ਕਿਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਇਹਦੂ ਅੱਗੇ ਲਿਖੂਗਾ ਬਸ ਕੱਲ ਸੁਣਾ ਦੂ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ